ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਦੇ ਦੌਰਾਨ ਇਸ ਟਾਈਮ ਅਸੀਂ ਗੋਬਿੰਦ ਘਾਟ ਦੇ ਉੱਪਰ ਮੌਜੂਦ ਹਾਂ। ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਈ ਇੱਥੋਂ ਰਵਾਨਾ ਹੋ ਰਹੀਆਂ ਹਨ, ਕਿਉਂਕਿ ਦਸ ਤਰੀਕ ਨੂੰ ਜਿਹੜੀ ਹੈ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਲੋਜ਼ ਹੋ ਰਹੀ ਹੈ ਔਰ ਤਕਰੀਬਨ ਲਗਭਗ ਸਾਢੇ ਪੰਜ ਮਹੀਨੇ ਯਾਤਰਾ ਦੇ ਦੌਰਾਨ ਢਾਈ ਲੱਖ ਦੇ ਕਰੀਬ ਜਿਹੜੀਆਂ ਸੰਗਤਾਂ ਹਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਨਤਮਸਤਕ ਹੋ ਚੁੱਕੀਆਂ ਹਨ। ਪਰ ਕੁਝ ਸੰਗਤਾਂ ਦਾ ਇਹ ਹੁੰਦਾ ਹੈ ਕਿ ਮਨ ਦੇ ਵਿੱਚ ਵਿਚਾਰ ਹੁੰਦੇ ਹਨ ਕਿ ਅਸੀਂ ਕਲੋਜ਼ਿੰਗ ਜਾਂ ਸਟਾਰਟਿੰਗ ਦੇ ਉੱਪਰ ਹੀ ਜਾਵਾਂਗੇ, ਤੇ ਹੁਣ ਦਸ ਤਰੀਕ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਜਿਹੜੇ ਕਵਾੜ ਹਨ ਉਹ ਬੰਦ ਹੋ ਰਹੇ ਹਨ। ਕੁਝ ਸ਼ਰਧਾਲੂ ਸਾਡੇ ਨਾਲ ਇੱਥੇ ਮੌਜੂਦ ਹਨ, ਕਿਹੜੀ ਜਗ੍ਹਾ ਤੋਂ ਆਏ ਹਨ, ਪੂਰੀ ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਵੀਰ ਜੀ, ਕਿੰਨਵੀਂ ਯਾਤਰਾ ਆਏ ਔਰ ਕਿਹੜੀ ਜਗ੍ਹਾ ਤੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹਿਗੁਰੂ ਜੀ, ਇਹ ਮੇਰੀ ਗਿਆਰ੍ਹਵੀਂ ਯਾਤਰਾ ਹੈ ਤੇ ਤੀਜੀ ਯਾਤਰਾ ਯਾਨੀ ਕਿ ਮੇਰੀ ਇਹ ਸਮਾਪਤੀ ਦੀ ਹੈ, ਤੇ ਅਗਲੀ ਵਾਰੀ ਮਹਾਰਾਜ ਨੂੰ ਅਰਦਾਸ ਕਰਨ ਆਏ ਆ ਕਿ ਸਟਾਰਟਿੰਗ ਤੇ ਜ਼ਰੂਰ ਬੁਲਾਣ। ਤੇ ਅਸੀਂ ਲੁਧਿਆਣੇ ਤੋਂ ਆਏ ਆ, ਮੇਰਾ ਨੇਮ ਅਸ਼ਵਿੰਦਰ ਸਿੰਘ ਹੈ ਤੇ ਮੇਰੇ ਮਿੱਤਰ ਨੇ ਨਾਲ। ਤੇ ਬਾਕੀ ਇੱਥੇ ਆ ਕੇ ਸਕੂਨ ਮਿਲਦਾ, ਚੈਨ ਮਿਲਦਾ। ਪਹਿਲੀ ਵਾਰੀ ਮੈਂ ਨਾਈਨਥ ਕਲਾਸ ਵਿੱਚ ਪੜ੍ਹਦਾ ਸੀ, ਉਦੋਂ ਆਇਆ ਸੀਗਾ ਪੜ੍ਹਦੇ, ਤੇ ਵਿੱਚੋਂ ਕਈ ਵਾਰੀ ਨਹੀਂ ਵੀ ਆਏ, ਗੈਪ ਵੀ ਪਿਆ। ਤੇ ਬਾਕੀ ਇਹ ਹੈ ਕਿ ਇੱਥੇ ਆ ਕੇ ਮਨ ਨੂੰ ਸ਼ਾਂਤੀ ਜ਼ਰੂਰ ਮਿਲਦੀ ਹੈ। ਠੀਕ ਹੈ, ਆਪਾਂ ਸ਼ਿਮਲੇ ਵਗੈਰਾ ਜਾਂ ਕਿਤੇ ਹੋਰ ਜਾਂਦੇ ਆ, ਪਰ ਆਪਣੇ ਬੱਚਿਆਂ ਨੂੰ ਇਹ ਸਥਾਨ ਦੇ ਦਰਸ਼ਨ ਜ਼ਰੂਰ ਕਰਾਓ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪੂਰਬਲੇ ਜਨਮ ਦਾ ਤਪ ਸਥਾਨ ਹੈ, ਜਿੱਥੇ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ, ਤਪ ਕੀਤਾ। ਤੇ ਆਪਾਂ ਨੂੰ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਜੋ ਮੰਗਿਆ ਪ੍ਰਮਾਤਮਾ ਨੇ ਦਿੱਤਾ ਇੱਥੋਂ। ਤੇ ਇੰਨੀ ਕੁ ਗੱਲ ਕਹਿੰਦੇ ਹੋਏ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਪਰਿਵਾਰਾਂ ਸਮੇਤ ਅਗਲੇ ਸਾਲ ਯਾਤਰਾ ਦੋ ਹਜ਼ਾਰ ਛੱਬੀ ਦੀ ਖੁੱਲੇ ਤੇ ਜ਼ਰੂਰ ਦਰਸ਼ਨ ਦੇਣ।
ਕੁਝ ਕੁ ਸੰਗਤਾਂ ਜਿਹੜੀਆਂ ਨੇ ਉਹ ਘਰ ਦੇ ਵਿੱਚ ਜੀ ਵਿਚਾਰ ਹੀ ਬਣਾ ਰਹੀਆਂ ਹਨ, ਚਾਹੇ ਉਹ ਰਸਤੇ ਨੂੰ ਲੈ ਕੇ ਹੋਵੇ, ਚਾਹੇ ਇੱਥੋਂ ਜਿਹੜੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਹਨ। ਤੁਸੀਂ ਜਦੋਂ ਰਵਾਨਾ ਹੋਏ ਹੋ, ਰਸਤੇ ਦੇ ਵਿੱਚ ਤੁਹਾਨੂੰ ਕੋਈ ਦਿੱਕਤ, ਕੋਈ ਪਰੇਸ਼ਾਨੀ ਆਈ ਜੀ?
ਨਹੀਂ, ਬਿਲਕੁਲ ਰਸਤੇ ਬਿਲਕੁਲ ਕੋਈ ਸਾਨੂੰ ਐਤਕੀ ਕੋਈ ਲੈਂਡ ਸਲਾਈਡਿੰਗ ਵਗੈਰਾ ਕੁਝ ਨਹੀਂ ਸੀਗਾ, ਤੇ ਰਸਤੇ ਮਹਾਰਾਜ ਦੀ ਕਿਰਪਾ ਨਾਲ ਚਲੋ ਥੋੜੀ ਬਹੁਤੀ ਬਰਸਾਤ ਸੀ, ਉਹ ਤਾਂ ਭਾਜੀ ਸਾਰੇ ਪਾਸੇ ਹੀ ਹੋ ਜਾਂਦਾ ਹੈ। ਤੇ ਬਾਕੀ ਇਹ ਹੈ ਕਿ ਜਦੋਂ ਹੁਕਮ ਹੋਣਾ ਬਾਕੀ ਉਦੋਂ ਹੀ ਸੰਗਤਾਂ ਨੂੰ ਦਰਸ਼ਨ, ਜਦੋਂ ਬਾਬਾ ਜੀ ਦਾ ਹੁਕਮ ਹੋਣਾ ਉਦੋਂ ਹੀ ਦਰਸ਼ਨ ਹੁੰਦੇ ਆ, ਬਿਨ ਬੁਲਾਇਆ ਨਹੀਂ ਆਪਾਂ, ਬਿਨ ਭਾਗਾ ਕਹਿੰਦੇ ਸਤ ਸੰਗਤ ਨਹੀਂ ਮਿਲਦੀ। ਤੇ ਯਾਨੀ ਕਿ
ਇੱਥੋਂ ਦੀ ਮੈਨੇਜਮੈਂਟ ਦਾ ਕਿੰਨਾ ਕੁ ਸਹਿਯੋਗ ਹੈ?
ਬਹੁਤ ਸਹਿਯੋਗ ਹੈ ਜੀ। ਤੇ ਜਿਵੇਂ ਹੈਲੀਕਾਪਟਰ ਦੇਖੋ ਅੱਜ ਚੱਲ ਰਿਹਾ ਤੇ ਟਰਸਟੀ ਪੂਰਾ, ਯਾਨੀ ਕਿ ਹੁਣ ਸਾਰੇ ਕੱਲ ਸਮਾਪਤੀ ਹੈ, ਸਾਰੇ ਉੱਥੇ ਪਹੁੰਚੇ ਹੋਣਗੇ ਉੱਪਰ, ਤੇ ਸਹਿਯੋਗ ਪੂਰਾ ਹੈ ਜੀ। ਸਹਿਯੋਗ ਵੱਲੋਂ ਕੋਈ ਨਹੀਂ, ਲੰਗਰ ਪਾਣੀ ਸਭ ਇੱਥੇ, ਕਮਰਿਆਂ ਵਗੈਰਾ ਦੀ ਕੋਈ ਦਿੱਕਤ ਨਹੀਂ ਆਇਓ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਹਨ ਹੁੰਮ ਹੁਮਾ ਕੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆ ਰਹੀਆਂ ਹਨ, ਕਿਉਂਕਿ ਦਸ ਤਰੀਕ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਹੈ ਕਲੋਜ਼ ਹੋ ਜਾਣੀ ਹੈ। ਪਰ ਸੰਗਤਾਂ ਦੇ ਮਨ ਦੇ ਵਿੱਚ ਵਿਚਾਰ ਆਉਂਦੇ ਹਨ ਕਿ ਅਸੀਂ ਇਸ ਸਾਲ ਦੀ ਜਿਹੜੀ ਯਾਤਰਾ ਹੈ ਉਸ ਦੌਰਾਨ ਦਰਸ਼ਨ ਜ਼ਰੂਰ ਕਰਨ ਜਾਈਏ। ਉਸ ਤੋਂ ਬਾਅਦ ਅਗਲੇ ਸਾਲ ਜਿਹੜੇ ਕਵਾੜ ਖੁੱਲਣੇ ਹਨ, ਉਸ ਦੀ ਮਿਤੀ, ਉਸ ਦਾ ਸਾਰਾ ਕੁਝ ਜਿਹੜਾ ਤੈਅ ਕਰਨਾ ਉਹ ਬਾਕੀ ਹੁੰਦਾ ਏ, ਪਰ ਫਿਲਹਾਲ ਜਿਹੜੀ ਸਾਲ ਦੀ ਯਾਤਰਾ ਹੈ ਉਸ ਨੂੰ ਅਸੀਂ ਜ਼ਰੂਰ ਕੰਪਲੀਟ ਕਰੀਏ। ਸੋ ਇਹ ਵੀਰ ਜਿਹੜੇ ਸਨ ਲੁਧਿਆਣੇ ਤੋਂ ਆਏ ਸਨ। ਬਹੁਤ ਸਾਰੀਆਂ ਸੰਗਤਾਂ ਪੰਜਾਬ ਤੋਂ, ਦਿੱਲੀ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀਆਂ ਹਨ, ਪਰ ਸਾਡੀ ਇੱਕ ਹੀ ਅਪੀਲ ਹੈ ਕਿ ਤੁਸੀਂ ਕਿਸੇ ਵੀ ਅਫਵਾਹਾਂ ਦੇ ਵਿੱਚ ਨਾ ਆਓ। ਕੇਵਲ ਤੇ ਕੇਵਲ ਆਪਣੇ ਘਰ ਤੋਂ ਮਨ ਵਿਚਾਰ ਬਣਾ ਕੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਲਈ ਰਵਾਨਾ ਹੋ ਔਰ ਤੁਹਾਨੂੰ ਜਿਹੜੀ ਦਿੱਕਤ ਪਰੇਸ਼ਾਨੀ ਆ ਉਹ ਕਿਤੇ ਵੀ ਨਹੀਂ ਆਏਗੀ।